ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। Punjab ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਇੱਕ ਸਕੂਲ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ, ਜਿਵੇਂ ਕਿ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਵੀ ਭਰਤੀ ਆ ਚੁੱਕੀ ਹੈ ਜੀ। ਵੱਖ-ਵੱਖ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਵੀਡੀਓ ਇੱਕ ਹੈਗੀ ਹੈ ਜੀ, ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਚਾਰ ਹੈਗੇ ਨੇ, ਇਸ ਕਰਕੇ ਚਾਰੇ ਨੋਟੀਫਿਕੇਸ਼ਨ ਦੇਖਿਓ। ਪਹਿਲਾਂ ਪਹਿਲੇ ਨੋਟੀਫਿਕੇਸ਼ਨ ਦੀ ਗੱਲ ਕਰਾਂਗੇ, ਫਿਰ ਦੂਸਰੇ, ਫਿਰ ਤੀਸਰੇ, ਫਿਰ ਚੌਥੇ ਨੋਟੀਫਿਕੇਸ਼ਨ ਦੀ। ਪੂਰਾ ਵੀਡੀਓ ਨੂੰ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਸ਼ੇਅਰ ਦੀ ਬਦੌਲਤ ਕਿਸੇ ਬੇਰੁਜ਼ਗਾਰ ਤੱਕ ਰੁਜ਼ਗਾਰ ਪਹੁੰਚ ਸਕਦਾ ਜੀ, ਕਿਸੇ ਦਾ ਭਲਾ ਹੋ ਸਕਦਾ। ਇਹ ਵੀ ਪੁੰਨ ਦਾ ਕੰਮ ਹੈਗਾ ਜੀ, ਵੀਡੀਓ ਨੂੰ ਸ਼ੇਅਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ Punjab ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ Punjab ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ Punjab ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਸ Telegram channel ਨੂੰ ਅਤੇ WhatsApp channel ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ Punjab ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀ ਡੀ ਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਉਸ ਦੀ ਪੀ ਡੀ ਐਫ ਫਾਈਲ ਜਾਂ Punjab ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀ ਡੀ ਐਫ ਫਾਈਲ ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਅਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪਹਿਲੇ ਨੋਟੀਫਿਕੇਸ਼ਨ ਵੱਲ ਵਧਦੇ ਹਾਂ ਜੀ। ਪਹਿਲਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਪੀ ਐਮ ਸ਼੍ਰੀ ਕੇਂਦਰੀ ਵਿਦਿਆਲਿਆ ਬਠਿੰਡਾ ਕੈਂਟ ਦੇ ਵੱਲੋਂ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਇਸ ਦੇ ਵਿੱਚ ਪੋਸਟ ਅਨਾਉਂਸ ਕੀਤੀ ਗਈ ਜੀ ਆਰਟ ਕੋਚ ਦੀ। ਪੰਜ ਸੱਤ ਦੋ ਹਜ਼ਾਰ ਪੱਚੀ ਯਾਨੀ ਕਿ ਪੰਜ ਜੁਲਾਈ ਦੋ ਹਜ਼ਾਰ ਪੱਚੀ ਨੂੰ ਸਵੇਰੇ ਪੰਜ ਗਿਆਰਾਂ ਵਜੇ ਇੰਟਰਵਿਊ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਐਜੂਕੇਸ਼ਨ ਕੁਆਲੀਫਿਕੇਸ਼ਨ ਤੁਹਾਡੀ ਕੀ ਹੋਣੀ ਚਾਹੀਦੀ ਹੈ? ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਡਰਾਇੰਗ ਦੇ ਵਿੱਚ, ਪੇਂਟਿੰਗ ਦੇ ਵਿੱਚ, ਸਕਲਪਚਰ ਦੇ ਵਿੱਚ, ਗ੍ਰਾਫਿਕ ਆਰਟ ਦੇ ਵਿੱਚ, ਫਾਈਨ ਆਰਟ ਦੇ ਵਿੱਚ, ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਪੰਜਾਹ ਪ੍ਰਤੀਸ਼ਤ ਮਾਰਕਸ ਦੇ ਨਾਲ ਅਤੇ ਨਾਲ ਹੀ ਬੀਐਡ ਦੀ ਡਿਗਰੀ ਪੰਜਾਹ ਪ੍ਰਤੀਸ਼ਤ ਮਾਰਕਸ ਦੇ ਨਾਲ ਕੀਤੀ ਹੋਵੇ ਜੀ। ਪੀ ਐਮ ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ ਪੰਜ ਬਠਿੰਡਾ ਕੈਂਟ ਵਿਖੇ ਜੀ ਇਹ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਆਰਟ ਕੋਚ ਦੀ, ਜੋ ਕਿ ਕੰਟਰੈਕਟ ਬੇਸ ਦੇ ਉੱਤੇ ਪੋਸਟ ਕੱਢੀ ਗਈ ਹੈਗੀ ਹੈ ਜੀ। ਜਿਹੜੇ ਐਲੀਜੀਬਲ ਅਤੇ ਵਿਲਿੰਗ ਕੈਂਡੀਡੇਟ ਨੇ ਜੀ, ਉਹ ਇੰਟਰਵਿਊ ਦੇ ਉੱਤੇ ਪਹੁੰਚ ਸਕਦੇ ਨੇ ਸ਼ਡਿਊਲ ਟਾਈਮ ਦੇ ਵਿੱਚ। ਆਪਣੇ ਸਾਰੇ ਹੀ ਦਸਤਾਵੇਜ਼, ਸਾਰੇ ਡਾਕੂਮੈਂਟਸ ਲੈ ਕੇ, ਫੋਟੋ ਕਾਪੀਜ਼ ਵੀ ਲੈ ਕੇ ਤੁਸੀਂ ਪਹੁੰਚਣਾ ਹੈਗਾ ਇਹਨਾਂ ਦੇ ਦਿੱਤੇ ਹੋਏ ਪਤੇ ਦੇ ਉੱਤੇ ਜੀ। ਇਹ ਪਹਿਲਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜੋ ਕਿ ਪੀ ਐਮ ਸ਼੍ਰੀ ਕੇਂਦਰੀ ਵਿਦਿਆਲਿਆ ਵੱਲੋਂ ਪੋਸਟਾਂ ਜਾਰੀ ਕੀਤੀਆਂ ਗਈਆਂ ਨੇਗੀਆਂ।
ਨੈਕਸਟ ਨੋਟੀਫਿਕੇਸ਼ਨ ਦੀ ਗੱਲ ਕਰੀਏ, ਨੋਟੀਫਿਕੇਸ਼ਨ ਨੰਬਰ ਦੋ ਇਹ ਜਾਰੀ ਕੀਤਾ ਗਿਆ ਜੀ। ਜਵਾਹਰ ਨਵੋਦਿਆ ਵਿਦਿਆਲਿਆ ਲੋਹਾਰਾ ਮੋਗਾ ਦੇ ਵਿੱਚ ਪੋਸਟ ਅਨਾਉਂਸ ਕੀਤੀ ਗਈ ਹੈ ਜੀ। ਯੂਨਿਟ ਹੈ ਜੀ ਨਵੋਦਿਆ ਵਿਦਿਆਲਿਆ ਸਮਿਤੀ ਦੀ, ਜੋ ਕਿ Ministry of Education, Department of School Education and Literacy, Government of India ਦਾ ਇੱਕ ਅਦਾਰਾ ਹੈਗਾ ਜੀ। ਇਸ ਦੇ ਵਿੱਚ ਇੰਪੈਨਲਮੈਂਟ ਨੋਟਿਸ ਹੈ ਜੀ, ਇਨ ਇੰਪੈਨਲਮੈਂਟ ਤੇ engagement of services of T G T computer science the post ਅਤੇ ਮੈਟਰਨ, ਜੋ ਕਿ ਪਿਓਰਲੀ ਕੰਟਰੈਕਟ ਬੇਸ ਦੇ ਉੱਤੇ ਪੋਸਟਾਂ ਕੱਢੀਆਂ ਗਈਆਂ ਨੇ ਜੀ ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਲਈ ਜੀ। ਪੋਸਟ ਹੈਗੀ ਹੈ ਜੀ ਟੀਜੀਟੀ ਕੰਪਿਊਟਰ ਸਾਇੰਸ ਦੀ, ਜਿਸ ਦੇ ਵਿੱਚ ਜੋ ਕਿ ਹੈ ਐਜੂਕੇਸ਼ਨ ਕੁਆਲੀਫਿਕੇਸ਼ਨ ਲਿੰਕ ਤੁਹਾਨੂੰ ਆ ਦਿੱਤਾ ਹੋਇਆ ਜੀ, ਇੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਐਪਲੀਕੇਸ਼ਨ ਦਾ ਲਿੰਕ ਹੈਗਾ ਜਿੱਥੇ ਤੁਸੀਂ ਐਪਲੀਕੇਸ਼ਨ ਫਾਰਮ ਫਿਲ ਕਰਨਾ ਹੈਗਾ ਜੀ। ਇਹ ਤੁਸੀਂ ਟਾਈਪ ਕਰਕੇ, ਵੀਡੀਓ ਨੂੰ ਪੌਜ਼ ਕਰਕੇ, ਗੂਗਲ ਕ੍ਰੋਮ ਦੇ ਵਿੱਚ ਟਾਈਪ ਕਰਕੇ ਤੁਸੀਂ ਪੋਸਟਾਂ ਭਰ ਸਕਦੇ ਹੋ ਹੈਗੇ ਹੋ ਤੇ ਸਾਰੇ ਦਸਤਾਵੇਜ਼ ਲੈ ਕੇ ਜਾਣੇ ਹੈਗੇ ਨੇ ਜੀ। ਇੰਟਰਵਿਊ ਤੁਸੀਂ ਨੋਟ ਕਰ ਸਕਦੇ ਹੋ, ਤੀਹ ਜੂਨ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ ਜੇ ਐਨ ਵੀ ਲੋਹਾਰਾ ਮੋਗਾ ਦੇ ਵਿਖੇ ਹੋਣ ਜਾ ਰਹੀ ਹੈ, ਜੋ ਕਿ ਇਸ ਦੇ ਵਿੱਚ ਲਿਖਿਆ ਹੋਇਆ ਸਪੈਸ਼ਲੀ ਐਜ ਪਰ ਸਮਿਤੀ ਦੇ ਅਕੋਰਡਿੰਗ ਜੋ ਪ੍ਰੈਫਰੈਂਸ ਦਿੱਤੀ ਜਾਵੇਗੀ ਉਹਨਾਂ ਕੈਂਡੀਡੇਟ ਨੂੰ ਜੋ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਬਣਦੀ ਹੈ ਤੇ in case the candidate qualification are not available, C TET and B TET qualification will be relaxed। ਮਤਲਬ ਕਿ ਕੁਆਲੀਫਿਕੇਸ਼ਨ ਦੇ ਲਈ, ਮਤਲਬ ਕਿ ਜੋ ਕੈਂਡੀਡੇਟ ਕੋਲੇ ਸੀ ਟੈਟ, ਬੀ ਐਡ ਬੀ ਐਡ ਨਾ ਹੋਈ ਕਿਸੇ ਵੀ ਕੈਂਡੀਡੇਟ ਕੋਲੇ, ਤਾਂ ਇਹਨੂੰ ਰਿਲੈਕਸੇਸ਼ਨ ਦਿੱਤੀ ਜਾਵੇਗੀ। ਇਹ ਚੀਜ਼ ਸਪੈਸ਼ਲੀ ਮੈਂਸ਼ਨ ਕੀਤੀ ਗਈ ਹੈ। ਉਸ ਤੋਂ ਬਾਅਦ ਮੈਟਰਨ ਦੀ ਪੋਸਟ ਅਨਾਉਂਸ ਕੀਤੀ ਗਈ ਹੈ, ਜੋ ਵੀ ਜੀ ਐਨ ਜੇ ਐਨ ਵੀ ਲੋਹਾਰਾ, ਡਿਸਟ੍ਰਿਕਟ ਮੋਗਾ ਦੇ ਵਿੱਚ ਹੈ ਜੀ। ਇਹਦੇ ਵਿੱਚ ਜੋ ਫੀਮੇਲ ਕੈਂਡੀਡੇਟ ਨੇ ਵਾਕ ਇਨ ਇੰਟਰਵਿਊ ਦੇ ਉੱਤੇ ਪਹੁੰਚ ਸਕਦੇ ਨੇ, ਜੋ ਕਿ ਕੰਟਰੈਕਟ ਬੇਸ ਬੇਸ ਦੇ ਉੱਤੇ ਪੋਸਟ ਹੈ ਜੀ ਦਸ ਮਹੀਨਿਆਂ ਦੇ ਲਈ। ਤੀਹ ਜੂਨ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ ਉਹ ਵੀ office of the chamber of the principal ਵਿਖੇ ਪਹੁੰਚਣਾ ਹੈਗਾ ਜੀ, ਜੇ ਐਨ ਵੀ ਲੋਹਾਰਾ ਮੋਗਾ ਦੇ ਵਿੱਚ ਜੀ। ਕੰਡੀਸ਼ਨ ਫॉर the post ਤੁਹਾਨੂੰ ਦੱਸ ਹੀ ਚੁੱਕਿਆ ਜੀ। ਪੋਸਟ ਦਾ ਨਾਮ ਹੈਗਾ ਮੈਟਰਨ, ਇੱਕ ਪੋਸਟ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਦਸਵੀਂ ਹੈਗੀ ਹੈ ਜੀ। ਇਹਦੇ ਵਿੱਚ ਏਜ ਲਿਮਟ ਹੈਗੀ ਹੈ ਪੈਂਤੀ ਤੋਂ ਪਚਵੰਜਾ। Marital status married, female, widow ਜਾਂ ਡਿਵੋਰਸ ਵੀ ਇਹਦੇ ਲਈ ਅਪਲਾਈ ਕਰ ਸਕਦੇ ਨੇ। ਇਹਦੇ ਲਈ ਰਿਮੂਨਰੇਸ਼ਨ ਦੀ ਗੱਲ ਕਰੀਏ, ਮਿਨੀਮਮ ਵੇਜ ਐਕਟ ਗੌਰਮੈਂਟ ਦੇ ਅਕੋਰਡਿੰਗ ਦਿੱਤਾ ਜਾਵੇਗਾ ਜੀ। ਫ੍ਰੀ ਤੁਹਾਨੂੰ ਬੋਰਡਿੰਗ ਐਂਡ ਲੌਜਿੰਗ ਫੈਸਿਲਿਟੀ ਦਿੱਤੀ ਜਾਵੇਗੀ। ਗਰਲਸ ਦੇ ਨਾਲ ਤੁਹਾਨੂੰ ਉੱਥੇ ਰਿਹਾਇਸ਼ ਦਿੱਤੀ ਜਾਵੇਗੀ ਜੀ ਮੈਟਰਨ ਦੀ ਪੋਸਟ ਦੇ ਲਈ। ਇਹ ਸੈਕੰਡ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਹੁਣ ਆਪਾਂ ਨੈਕਸਟ ਨੋਟੀਫਿਕੇਸ਼ਨ ਵੱਲ ਵਧਦੇ ਹਾਂ। ਤੀਸਰਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਬਿਲਿੰਗ ਕਲਰਕ ਦੀ ਪੋਸਟ ਹੈ, ਜੋ ਕਿ ਈਐਸਐਮ ਕੰਟੀਨ ਦੇ ਵਿਖੇ ਪੋਸਟ ਅਨਾਉਂਸ ਕੀਤੀ ਗਈ ਹੈ, ਤਰਨਤਾਰਨ, ਐਕਸ ਸਰਵਿਸਮੈਨ ਦੇ ਲਈ ਜੀ। ਈਐਸਐਮ ਕੰਟੀਨ ਤਰਨਤਾਰਨ ਵਿਖੇ ਹੈਗੀ ਹੈ, ਜਿਹਦੇ ਵਿੱਚ ਬਿਲਿੰਗ ਕਲਰਕ ਦੀ ਪੋਸਟ ਹੈ, ਜਿਸ ਦੇ ਵਿੱਚ ਕੁਆਲੀਫਿਕੇਸ਼ਨ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਐਕਸ ਸਰਵਿਸਮੈਨ ਹੋਣਾ ਚਾਹੀਦਾ ਜੀ ਜਿਹੜਾ ਵੀ ਅਪਲਾਈ ਕਰਨ ਜਾ ਰਿਹਾ। ਗ੍ਰੈਜੂਏਸ਼ਨ ਕੀਤੀ ਹੋਵੇ, ਬਾਰ੍ਹਵੀਂ ਤੁਸੀਂ ਕੀਤੀ ਹੋਵੇ ਤੇ ਨੌਲੇਜ ਆਫ ਇੰਗਲਿਸ਼ ਦੀ ਹੋਣੀ ਚਾਹੀਦੀ ਹੈ। Proficiency in handling of computer ਦੀ ਜਾਣਕਾਰੀ ਵਧੀਆ ਹੋਵੇ ਤੇ ਆਫਿਸ ਮੈਨੇਜਮੈਂਟ ਦਾ ਐਕਸਪੀਰੀਅੰਸ ਹੋਵੇ। ਫਿਜ਼ੀਕਲ ਫਿਟਨੈਸ ਨੈਸੈਸਰੀ ਹੈਗੀ ਹੈ ਜੀ। ਈਐਸਐਮ ਕੰਟੀਨ ਦੇ ਲਈ ਪੋਸਟ ਅਨਾਉਂਸ ਕੀਤੀ ਗਈ ਹੈ। ਜੇ ਤੁਹਾਡੇ ਮਨ ਦੇ ਵਿੱਚ ਕੋਈ ਵੀ ਕੁਐਰੀ ਹੈ ਤਾਂ ਇਹਨਾਂ ਦੇ ਦਿੱਤੇ ਹੋਏ ਨੰਬਰ ਦੇ ਉੱਤੇ ਜੀ, ਅਕਾਊਂਟ ਕਲਰਕ ਦਾ ਨੰਬਰ ਹੈਗਾ ਜੀ ਛਿਆਨਵੇਂ ਸੱਤ ਸੌ ਪੱਚੀ ਚੁਰੰਜਾ ਸੱਤ ਸੌ ਤੇਤੀ ਅਤੇ ਮੈਨੇਜਰ ਦਾ ਨੰਬਰ ਹੈਗਾ ਜੀ ਸਤਾਨਵੇਂ ਸੱਤ ਸੌ ਸਤਾਨਵੇਂ ਅਠਾਸੀ ਤਿੰਨ ਸੌ ਬਾਨਵੇਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਹੁਣ ਆਪਾਂ ਨੈਕਸਟ ਨੋਟੀਫਿਕੇਸ਼ਨ, ਆਪਾਂ ਚੌਥਾ ਨੋਟੀਫਿਕੇਸ਼ਨ ਵੱਲ ਵਧਦੇ ਹਾਂ ਜੀ। ਚੌਥਾ ਨੋਟੀਫਿਕੇਸ਼ਨ ਜੋ ਜਾਰੀ ਕੀਤਾ ਗਿਆ ਦਾ ਟ੍ਰਿਬਿਊਨ ਸਕੂਲ ਦੇ ਵੱਲੋਂ ਜਾਰੀ ਕੀਤਾ ਗਿਆ ਜੀ। ਪ੍ਰਾਇਮਰੀ ਟੀਚਰ, ਮਦਰ ਟੀਚਰ ਦੀ ਪੋਸਟ ਅਨਾਉਂਸ ਕੀਤੀ ਗਈ ਹੈ। ਇੱਕ ਫੀਮੇਲ ਕੈਂਡੀਡੇਟ ਦੀ ਪੋਸਟ ਹੈ ਜੀ। ਏਜ ਘੱਟ ਚਾਲੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ, graduation, post graduation, BEd, MEd, minimum ਦੋ ਸਾਲ ਦਾ ਐਕਸਪੀਰੀਅੰਸ ਹੋਵੇ। Proficiency in English, good technical skills ਹੋਣੀਆਂ ਚਾਹੀਦੀਆਂ ਜੀ। ਤੇ ਤੁਹਾਡੀ ਗੱਲ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈਗੀ ਹੈ Tribune school C H D dot com. ਇਹ ਚੰਡੀਗੜ੍ਹ ਹੈਗਾ ਜੀ ਤਾਂ ਟ੍ਰਿਬਿਊਨ ਸਕੂਲ, ਉਹਨਾਂ ਵੱਲੋਂ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ, ਜੋ ਕਿ ਪ੍ਰਿੰਸੀਪਲ ਦਾ ਟ੍ਰਿਬਿਊਨ ਸਕੂਲ, ਸੈਕਟਰ ਉਨੱਤੀ ਡੀ, ਚੰਡੀਗੜ੍ਹ ਦੇ ਵੱਲੋਂ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਕੰਟੈਕਟ ਨੰਬਰ ਹੈਗਾ ਜੀ seven double zero nine six zero two four two five ਦੇ ਉੱਤੇ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਤੁਸੀਂ ਆਪਣੇ ਰਿਜ਼ਿਊਮੇ ਸੈਂਡ ਕਰਨੇ ਨੇ ਜੀ ਲੇਟੈਸਟ ਦਸ ਜੁਲਾਈ ਤੋਂ ਪਹਿਲਾਂ ਪਹਿਲਾਂ ਜੀ, ਅਤੇ ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਹੋਣਗੇ ਜੀ, ਆਪਣੀ ਇੰਟਰਵਿਊ ਦੇ ਲਈ ਬੁਲਾਏ ਜਾਣਗੇ ਜੀ। ਕੋਈ ਹੋਰ ਡਾਕੂਮੈਂਟ ਨਹੀਂ ਭੇਜਣਾ। ਅਬਵ ਮੈਂਸ਼ਨ ਰਿਕੁਆਇਰਮੈਂਟ ਜਿਹੜੀ ਹੈਗੀ ਹੈ, ਰਿਲੈਕਸਡ ਕੀਤੀ ਜਾਵੇਗੀ ਜੇਕਰ ਡਿਜ਼ਰਵਿੰਗ ਕੈਂਡੀਡੇਟ ਹੋਇਆ ਜੀ। ਇਹ ਪੋਸਟਾਂ ਚਾਰ ਪ੍ਰਕਾ ਚਾਰ ਨੋਟੀਫਿਕੇਸ਼ਨ ਜਾਰੀ ਕੀਤੇ ਗਏ, ਉਹਨਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਤੱਕ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਪੋਸਟਾਂ ਲੱਭ ਕੇ ਲੈ ਕੇ ਆਉਂਦੇ ਹਾਂ, ਜਾਣਕਾਰੀ ਲੱਭ ਕੇ ਲੈ ਕੇ ਆਉਂਦੇ ਹਾਂ। ਅਗਰ ਤੁਸੀਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਦੇ ਹੋ, ਇਸ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਤੇ ਅੱਗੇ ਤੋਂ ਨਵੀਆਂ ਨਵੀਆਂ ਪੋਸਟਾਂ ਸੰਬੰਧੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਜੀ। ਇਹ ਸੀ ਅੱਜ ਦੇ ਨੋਟੀਫਿਕੇਸ਼ਨ। ਚਾਰ ਨੋਟੀਫਿਕੇਸ਼ਨ ਤੁਹਾਨੂੰ ਦੱਸ ਦਿੱਤੇ। ਹੋਰ ਵੀ ਪੋਸਟਾਂ ਬਹੁਤ ਸਾਰੀਆਂ ਆਈਆਂ ਹੋਈਆਂ ਨੇ ਜੀ, ਉਹਨਾਂ ਦੀ ਵੀਡੀਓ ਬਣਾ ਚੁੱਕੇ ਹਾਂ। ਸਰਕਾਰੀ ਪੋਸਟਾਂ ਆਈਆਂ ਹੋਈਆਂ ਨੇ, ਸਾਡੇ ਚੈਨਲ ਤੇ ਜਾ ਕੇ ਵੀਡੀਓ ਦੇਖੋ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ ਜੀ। ਤਦ ਤੱਕ ਲਈ ਜੀ ਰੱਬ ਰਾਖਾ। ਇਹ ਸੀ ਚਾਰ ਨੋਟੀਫਿਕੇਸ਼ਨ। ਜਲਦੀ ਤੋਂ ਜਲਦੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ।